side of side ਕੀ ਖੁਸ਼ੀ ਦਾ ਮੌਕਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਧੀਆਂ ਦੀ ਲੋਹੜੀ ਪਾ ਰਹੇ ਆ ਸਰਕਾਰ ਦਾ ਪ੍ਰੋਗਰਾਮ ਹਮੇਸ਼ਾ ਹੀ ਰਿਹਾ ਬੇਟੀ ਬਚਾਓ ਬੇਟੀ ਪੜਾਓ ਪਰ ਮੈਂ ਬੜੀ ਖੁਸ਼ੀ ਨਾਲ ਗੱਲ ਕਹਿ ਰਿਹਾ ਕਿ ਲੋਹੜੀ ਦਾ ਜੋ 13 ਤਰੀਕ ਨੂੰ 12 ਤਰੀਕ ਨੂੰ 11 ਤਰੀਕ ਨੂੰ ਲਗਾਤਾਰ ਮੈਂ ਤਕਰੀਬਨ ਪੰਜਾਬ ਦੇ ਤਿੰਨ ਤੋਂ ਚਾਰ ਸ਼ਹਿਰਾਂ 'ਚ ਬੜਿਆਂ 'ਚ ਗਿਆ ਲੁਧਿਆਣਾ 'ਚ ਗਿਆ ਉੱਥੇ ਇੱਕ ਜਗ੍ਹਾ ਦੇ ਉੱਤੇ ਹੀ 5500 ਬੱਚਿਆਂ ਦੀ ਕਠੀਆਂ ਦੀ ਲੋੜੀ ਪਾਈ ਗਏ ਬਹੁਤ ਵੱਡੀ ਗੱਲ 5500 ਪਰਿਵਾਰ ਉੱਥੇ ਮੌਕੇ ਤੇ ਮੌਜੂਦ ਸੀਗੇ ਉਸ ਤੋਂ ਬਾਅਦ ਲੁਧਿਆਣੇ ਗਿਆ तकरीबन 400 ਪਰਿਵਾਰਾਂ ਦੀ ਲੋੜੀ ਉੱਥੇ ਪਾਈ ਉਹਦੇ ਕਿਉਂਕਿ ਗਵਰਨਮੈਂਟ ਦੇ ਪ੍ਰੋਗਰਾਮ ਵਿੱਚ ਅਸੀਂ ਵੀ ਕਿਹੜੀ ਸ਼ਿਰਕਤ ਨਹੀਂ ਕਰ ਸਕਦੇ ਮੌਕੇ ਦੇ ਜਿਹੜੀ ਹੈ ਇਸ ਵੇਲੇ ਅਸੀਂ ਅੱਜ ਪਾਰ ਰਹੇ ਹਾਂ ਲੋੜੀ ਦੀਆਂ ਦੀ ਲੋੜੀ ਜਿਹੜੀ ਜਾ ਕੇ ਪਾਰ ਰਹੇ ਕਿਉਂਕਿ ਜਨਵਰੀ ਦਾ ਮਹੀਨਾ ਹਾਲ ਤੱਕ ਚੱਲ ਰਿਹਾ ਤੇ ਸਾਰਾ ਇਹ ਮਹੀਨਾ ਜਿਹੜਾ ਹੈ ਇਸੀ ਸੈਲੀਬ੍ਰੇਸ਼ਨ ਦਾ ਹੁੰਦਾ ਸੋ ਅੱਜ 121 ਬੱਚੀਆਂ ਦੀ ਜਿਹੜੀ ਲੋਹੜੀ ਪਾਈ ਹੈ ਜਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਉਹ ਬਹੁਤ ਵਧਾਈ ਦੇ ਪਾਤਰ ਹੈ ਏਡੀਸੀ ਸਾਹਿਬ ਚਾਬਾ ਸਾਹਿਬ ਮੇਰੇ ਨਾਲ ਖੜੇ ਹੈ ਔਰ ਸਾਡੇ ਜਿਲ੍ਹਾ ਵੈਲਫੇਅਰ ਅਫੀਸਰ ਖੜੇ ਹੈ ਅ ਬੜਾ ਖੁਸ਼ੀ ਦਾ ਮੌਕਾ ਹੈ ਔਰ ਸਾਰੇ ਪਰਿਵਾਰ ਬੜੇ ਖੁਸ਼ ਹੈ ਔਰ ਇਹਦੇ ਨਾਲ ਮੈਂ ਗੱਲ ਦੱਸਣੀ ਚਾਹਨਾ ਮੈਂ ਗੱਲ ਵੀ ਕੀਤੀ ਹੈ ਬੱਚੀ ਦੀ ਨੇਮ ਪਲੇਟ ਲੱਗ ਗਈ ਹੈ ਸਾਰਿਆਂ ਨੂੰ ਨੇਮ ਪਲੇਟ ਦਿੱਤੀ ਗਈ ਹੈ ਬੱਚੀਆਂ ਦੀ ਨੇਮ ਪਲੇਟ ਜਿਹੜੀ ਘਰ ਦੇ ਉੱਤੇ ਅੱਜ ਮੇਰੇ ਘਰ ਤੇ ਵੀ ਮੇਰੀ ਮਾਤਾ ਜੀ ਦਾ ਨਾਮ ਲਿਖਿਆ ਔਰ ਪੰਜਾਬ ਦੇ ਵਿੱਚ तकरीबन 13 12 ਤੋਂ 13 ਡਿਪਟੀ ਕਮਿਸ਼ਨ ਜਿਹੜੀਆਂ ਸਾਡੀਆਂ ਮਰੀਆਂ ਬੜੀਆਂ ਆਫੀਸਰ ਹੈਗੀਆਂ ਉਹ ਸਾਡੀਆਂ ਬੱਚੀਆਂ ਆ ਨੌਜਵਾਨ ਸਾਡੀਆਂ ਲੜਕੀਆਂ ਆ ਤੇ ਉਹਨਾਂ ਨੇ ਉੱਚ ਵਿਦਿਆ ਲੈ ਕੇ ਔਰ ਅਸੀਂ ਦੇਖਦੇ ਪਏ ਜਿੰਨਾ ਸਾਡੇ ਨਾਲ ਇੱਥੇ ਇਕੱਠਾ ਹੈ ਅੱਜ ਜਿਹੜਾ ਯੁੱਗ ਆ ਰਿਹਾ ਉਹ ਲੜਕੀਆਂ ਦਾ ਆ ਰਿਹਾ ਸੋ ਸਾਨੂੰ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਔਰ ਸਾਨੂੰ ਇਸ ਨਾਰੇ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ ਵੀ ਬੇਟੀ ਬਚਾਓ لیکن અનફોર્চুનેટલી ਕਿਉਂਕਿ ਅਸੀਂ ਨਾ ਤਾਂ ਨਾ ਦੇਵੀਆਂ ਦੀ ਪੂਜਾ ਅਸੀਂ ਕਰਦੇ ਹਾਂ ਸਾਰੇ ਜਾਨੇ ਰਲ ਕੇ ਸੋ ਬਹੁਤ ਬਹੁਤ ਨਾਮ ਮੁबारकबाद ਦੇਣਾ ਸਾਰੇ ਪ੍ਰਸ਼ਾਸਨ ਨੂੰ ਵਧਾਈ ਦੇਣਾ ਔਰ ਸਾਰੇ ਜਿੰਨੇ ਪਰਿਵਾਰਤ ਸੇ ਆਏ ਉਹਨਾਂ ਨੂੰ ਬਹੁਤ ਬਹੁਤ ਮੁबारकबाद ਦੇਣਾ ਬਹੁਤ ਬਹੁਤ ਧੰਨਵਾਦ ਜੈ